ਕੀ ਨਾਮ ਤੁਹਾਡਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੇਰਾ ਨਾਮ ਕਮਲਪ੍ਰੀਤ ਸੈਣੀ ਹੈ ਤੇ ਮੈਂ ਨੰਗਲ ਡੈਮ ਦਾ ਰਹਿਣ ਵਾਲਾ, ਪਿਛਲੇ 10 ਸਾਲ ਤੋਂ ਗੋਤਾਖੋਰ ਦਾ ਕੰਮ ਕਰ ਰਿਹਾ।
ਜਿਸ ਤਰ੍ਹਾਂ ਇਹ ਹਾਦਸਾ ਜਦੋਂ ਕਾਰ ਡਿੱਗੀ ਆ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਕੱਲ੍ਹ ਰਾਤ ਮੈਂ ਨਿਊਜ਼ ਚੈਨਲ ਤੇ ਦੇਖਿਆ ਸੀਗਾ ਕਿ ਕਾਰ ਡਿੱਗੀ ਹੈ। ਫਿਰ ਇਹ ਥੋੜ੍ਹੀ ਦੇਰ ਤੋਂ ਬਾਅਦ ਇਹਨਾਂ ਦੇ ਪਿੰਡ ਦੇ ਮੁੰਡੇ ਨੇ ਫੋਨ ਵੀ ਕੀਤਾ ਹੈ, ਇੱਥੋਂ ਲੋਕਲ ਮੁੰਡੇ ਨੇ। ਤੇ ਰਾਤ ਨੂੰ ਲਗਭਗ 2 ਵਜੇ ਘਰ ਤੋਂ ਨਿਕਲੇ ਸੀਗੇ ਅਸੀਂ ਤੇ 4, 4:30 ਵਜੇ ਪੁੱਜੇ ਇੱਥੇ। ਫਿਰ ਪੁਲਿਸ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਸਵੇਰ ਨੂੰ 6 ਵਜੇ ਸ਼ੁਰੂ ਕਰਾਂਗੇ ਕੰਮ, ਤੇ ਲਗਭਗ 6:30 ਜਾਂ 7 ਵਜੇ ਕੰਮ ਸ਼ੁਰੂ ਕੀਤਾ ਹੈ। 1.5-2 ਘੰਟੇ ਸਰਚ ਕਰਨ ਤੋਂ ਬਾਅਦ ਗੱਡੀ ਮਿਲੀ ਹੈ ਤੇ ਉਸ ਤੋਂ ਬਾਅਦ ਇੱਕ ਦੋ ਡੈੱਡ ਬੋਡੀ ਨੂੰ ਰਿਕਵਰ ਕੀਤਾ ਵਿੱਚੋਂ। ਸ਼ਾਇਦ ਉਸ ਵਿੱਚ ਇੱਕ ਦੋ ਡੈੱਡ ਬੋਡੀਆਂ ਹੋਰ ਵੀ ਸੀਗੀਆਂ, ਕਿਉਂਕਿ ਪਿੱਛੇ ਵਾਲਾ ਸ਼ੀਸ਼ਾ ਟੁੱਟਿਆ ਹੋਇਆ ਸੀਗਾ ਤੇ ਇੱਕ ਸਾਈਡ ਵਾਲਾ ਸ਼ੀਸ਼ਾ ਵੀ ਟੁੱਟਿਆ ਹੋਇਆ ਸੀਗਾ।
ਜਿਸ ਤਰ੍ਹਾਂ ਤੁਸੀਂ ਰੈਸਕਿਊ ਚਲਾਇਆ, ਤਸਵੀਰਾਂ ਜਿਹੜੀਆਂ ਅੰਦਰ ਜਾ ਕੇ ਦੇਖੀ, ਕਿਹੋ ਜਿਹੇ ਹਾਲਾਤ ਸੀਗੇ ਉੱਥੇ ਅੰਦਰ ਜਦ ਤੁਸੀਂ ਗੱਡੀ ਬਾਹਰ ਕੱਢੀ ਆ?
ਥੱਲੇ ਜਿਹੜਾ ਪਾਣੀ ਆ ਕਾਫੀ ਗੰਧਲਾ ਹੈ, ਮਤਲਬ ਦਿਖਾਈ ਕੁਛ ਨਹੀਂ ਦਿੰਦਾ ਹੈਗਾ, ਸਿਰਫ ਕਿਸੇ ਚੀਜ਼ ਨੂੰ ਹੱਥ ਲਗਾ ਕੇ ਹੀ ਮਹਿਸੂਸ ਹੁੰਦਾ ਹੈ ਕਿ ਵਿੱਚ ਕਿਆ ਹੈ।
ਤੇ ਫਿਰ ਜਦੋਂ ਕਾਰ ਬਾਹਰ ਕੱਢੀ ਗਈ ਆ, ਜਿੱਦਾਂ ਸ਼ੀਸ਼ਾ ਟੁੱਟਿਆ ਹੋਇਆ ਸੀ, ਉਸ ਤੋਂ ਅੰਦਾਜ਼ਾ ਲਾ ਸਕਦੇ ਕਿ ਜਦੋਂ ਗੱਡੀ ਡਿੱਗੀ ਆ, ਇਹਨਾਂ ਲੋਕਾਂ ਨੇ ਸ਼ਾਇਦ ਕੋਸ਼ਿਸ਼ ਕੀਤੀ ਹੋਵੇ ਬਾਹਰ ਨਿਕਲਣ ਦੀ?
ਹਾਂ, ਕੋਸ਼ਿਸ਼ ਤਾਂ ਕੀਤੀ ਹੋਣੀ ਹੈ, ਕਿਉਂਕਿ ਜਿਹੜੇ ਬੰਦੇ ਦੀ ਡੈੱਡ ਬੋਡੀ ਮਿਲੀ ਹੈ ਨਾ, ਉਹ ਸ਼ਾਇਦ ਉਹ ਅੱਗੇ ਵਾਲੀ ਸੀਟ ਤੋਂ ਪਿੱਛੇ ਵਾਲੀ ਸੀਟ ਤੇ ਚਲਾ ਗਿਆ। ਕਾਫੀ ਤੜਪਣ ਤੋਂ ਬਾਅਦ ਉਹਦੇ ਪ੍ਰਾਣ ਨਿਕਲੇ ਹੋਣੇ ਆ। ਤੇ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਹੈਗੇ ਲਗਾਤਾਰ ਨਹਿਰਾਂ ਦੇ ਵਿੱਚ ਹੁੰਦੇ ਰਹਿੰਦੇ ਆ। ਤੇ ਪਿਛਲੇ ਕਈ ਸਾਲਾਂ ਤੋਂ ਅਸੀਂ ਗੋਤਾਖੋਰ ਦਾ ਕੰਮ ਕਰ ਰਹੇ ਆ ਤੇ ਅਕਸਰ ਇਸ ਤਰ੍ਹਾਂ ਜਿਹੜੇ ਹਾਦਸੇ ਹੈ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਹੁੰਦੇ ਨੇ ਜ਼ਿਆਦਾ ਕਰਕੇ।
ਜਿਸ ਤਰ੍ਹਾਂ ਇਹ ਵੀ ਹੁਣ ਸ਼ੱਕ ਆ ਕਿ ਸ਼ਾਇਦ ਇੱਕ ਦੋ ਜਣਿਆਂ ਦੀਆਂ ਡੈੱਡ ਬੋਡੀਆਂ ਹੋਰ ਹੋ ਸਕਦੀਆਂ ਨੇ, ਉਹਨੂੰ ਭਾਲਣ ਲਈ ਹੁਣ ਕੀ ਕਰ ਰਹੇ ਹੋ?
ਤੇ ਫਿਲਹਾਲ ਤੇ ਕੁਝ ਨਹੀਂ ਕਰ ਰਹੇ, ਤੇ ਅੱਗੇ ਦੱਸਿਆ ਜਾ ਰਿਹਾ ਕਿ ਅੱਗੇ ਗੇਟ ਵੀ ਹੈ, ਤੇ ਅਗਰ ਇੱਕ ਦੋ ਡੈੱਡ ਬੋਡੀਆਂ ਵਿੱਚੋਂ, ਮੰਨ ਲਓ ਇੱਕ ਜਾਂ ਦੋ ਡੈੱਡ ਬੋਡੀਆਂ, ਤੇ ਅੱਗੇ ਫੋਲਣ ਤੋਂ ਬਾਅਦ ਉਹ ਡੈੱਡ ਬੋਡੀਆਂ ਅੱਗੇ ਜ਼ਰੂਰ ਮਿਲੂਗੀਆਂ।
ਗੱਡੀ ਗਿਰੀ ਕਿਸ ਤਰ੍ਹਾਂ ਜੀ?
ਆਹ ਰਾਤ ਹੀ ਮਤਲਬ ਕੋਈ ਇਹਨਾਂ ਤੋਂ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ, ਸ਼ਹਿਰ ਤੋਂ ਆ ਰਹੇ ਸੀ, ਇੱਧਰ ਨੂੰ ਇਹਨਾਂ ਨੇ ਰੂਟ ਫੜਨਾ ਸੀ ਲੁਧਿਆਣੇ ਵਾਲਾ, ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਿਹੜੀ ਆ ਨਹਿਰ ਦੇ ਵਿੱਚ ਗਿਰ ਗਈ ਹੈ।
ਸਰ, ਜਿਵੇਂ ਕਿ ਪਤਾ ਲੱਗ ਰਿਹਾ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲਿਆ ਤੇ ਕੋਈ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਜਾਂ ਹੋਰ ਬੰਦਾ ਜਿਹੜਾ ਸੀਗਾ?
ਹਾਂ, ਉਹਦਾ ਫਰੰਟ ਡਰਾਈਵਰ ਸਾਈਡ ਸ਼ੀਸ਼ਾ ਵੀ ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਹੋਇਆ ਸੀ।
ਕਿੰਨੇ ਕੁ ਵਜੇ ਦਾ ਹਾਦਸਾ ਜੀ?
ਇਹ ਰਾਤ 8, 8:30 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ। ਉਸ ਤੋਂ ਬਾਅਦ ਹੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੀ ਸਹਾਇਤਾ ਨਾਲ ਅਸੀਂ ਕੋਸ਼ਿਸ਼ ਕਰ ਰਹੇ ਸੀ।
ਪਤਾ ਲੱਗ ਪਾਇਆ ਕਿੰਨੇ ਕਾਰ ਸਵਾਰ?
ਪ੍ਰੈਸ ਛੱਡ ਕੇ ਯਾਰ ਥੋੜੀ।
ਹਾਂਜੀ, ਹਾਂਜੀ, ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਇਹ ਤੋਂ ਅੱਗੇ ਅਸੀਂ ਇਹਨਾਂ ਨਾਲ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਸਾਰੀ ਗੱਲ ਦਾ ਖੁਲਾਸਾ ਹੋ ਸਕੇ।
ਤੇ ਕਾਰ ਸਵਾਰ ਕਿੱਥੇ ਦੇ ਰਹਿਣ ਵਾਲੇ ਸੀ?
ਫਿਰੋਜ਼ਪੁਰ ਦਾ ਪਤਾ ਲੱਗਾ ਜੀ ਇਹਦਾ।
ਸਰ, ਇਹਨਾਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਅਜੇ ਤੱਕ?
ਬਸ ਹੁਣ ਕਰ ਰਹੇ ਹਾਂ, ਹੁਣ ਤਾਂ ਫ੍ਰੀ ਹੋ ਕੇ ਕਰ ਰਹੇ ਹਾਂ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.